ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 22ਵਾਂ ਦਿਨ ਤੇ ਮਿਹਨਤ ਲੱਗੇ ਆ ਕਰਨ ਸ਼ੁਰੂ ਤੇ ਮੁੰਡੇ ਪਿੱਛੇ ਵਾਰਮ ਅਪ ਹੋ ਰਿਹਾ, ਥੋੜ੍ਹਾ ਬਲਰ ਆਊਗਾ। ਤੇ ਅੱਜ ਮੌਸਮ ਥੋੜ੍ਹਾ ਠੰਡਾ ਵਾ, ਪਰ ਥੋੜ੍ਹਾ ਜਦੋਂ ਦਿਨ ਚੜ੍ਹ ਜਾਂਦਾ ਵਾ ਤੇ ਗਰਮੀ ਵੀ ਵੱਧ ਹੋ ਜਾਂਦੀ ਹੈ ਤੇ ਮਿਹਨਤ ਲਾਉਣੀ ਹੋ ਜਾਂਦੀ ਹੈ ਔਖੀ। ਤੇ ਦਿਖਾਉਣੇ ਤੁਹਾਨੂੰ ਕਿੱਦਾਂ ਕੰਮ ਚਾਲੂ ਹੋ ਚੁੱਕਾ ਸਵੇਰੇ ਸਵੇਰੇ। ਤੇ ਸਵੇਰੇ ਸਵੇਰੇ ਜਿਹੜੀ ਮਿਹਨਤ ਲੱਗਦੀ ਆ, ਉਹ ਮਿਹਨਤ ਵਧੀਆ ਹੁੰਦੀ ਆ, ਨਾਲੇ ਖੁੱਲ੍ਹੀ ਆਕਸੀਜਨ ਮਿਲ ਜਾਂਦੀ ਹੈ, ਗਰਮੀ ਘੱਟ ਹੁੰਦੀ ਆ। ਤੇ ਸ਼ਾਮ ਨੂੰ ਤੇ ਫੇਰ ਬਾਹਲਾ ਦਿਨ ਤਪ ਜਾਂਦਾ। ਤੁਹਾਨੂੰ ਦਿਖਾਉਣੇ ਆ ਅੱਜ ਦਾ ਫੇਰ ਵਰਕਆਊਟ। ਸਹਿਜ ਭਾਜੀ ਗੁੱਡ ਮਾਰਨਿੰਗ। ਸਹਿਜ ਭਾਜੀ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਭਾਜੀ।
ਨੱਕ ਕਾਹਤੋਂ ਬੰਦ ਹੋਇਆ ਹੈ?
ਭਾਜੀ ਠੀਕ ਨਹੀਂ ਆ।
ਕਿਉਂ? ਲਓ ਜੀ, ਡੰਡ ਲੱਗ ਰਹੇ ਆ, ਪਹਿਲਾ ਸੈੱਟ ਚਾਲੂ ਹੋ ਚੁੱਕਾ ਵਾ। ਚਲੋ ਚਲੋ ਚਲੋ, ਮੀਂਹ ਆਉਣ ਦੀ ਸੰਭਾਵਨਾ ਵਾ, ਢੂਈ 'ਚ ਗੜੇ ਵੱਜਣੇ ਆ। ਲਾਲੇ, ਕਮ ਔਨ, ਕਮ ਔਨ। ਚੱਲ ਚੱਲ, ਬਦਾਮ ਬਦਾਮ। ਉਹ ਨਹੀਂ ਯਾਰ, ਬਿੱਲ ਅੱਗੇ ਚੋਰੀ ਕਰ ਲਿਆ ਪ੍ਰਧਾਨ, ਆਈਡੀਆ ਚੋਰੀ ਕਰ ਲਿਆ ਆਪਣਾ। ਤੈਨੂੰ ਦੱਸ ਦੇ ਕਿਹਨੇ ਕੀਤਾ ਵਾ। ਮਹੱਲੇ ਦੇ ਨੇਗੇ ਕਹਿੰਦੇ।
ਪੂਰਾ ਤੁਸੀਂ ਰੌਲਾ ਪਾ ਤਾ।
ਪੂਰਾ ਰੌਲਾ ਨਹੀਂ, ਕਬੱਡੀ ਵਾਲੇ ਕਹਿੰਦੇ ਸੁਪਰ
ਗੁਪਤ ਰੱਖਿਆ ਕਰਨੀ।
ਸੁਪਰ ਸਟਾਰਾਂ ਨੇ ਕੀਤਾ ਵਾ। ਚਲੋ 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 ਚਲੋ।
ਹੁਣ ਤੁਹਾਨੂੰ ਅੰਬਾਂ ਦੀ ਚਟਨੀ ਖਵਾਉਣੇ।
ਸਾਡਾ ਕੱਲ੍ਹ ਆਇਆ ਨਹੀਂ ਹੈਗਾ।
ਪਰ ਉਹ ਰੈਸਪੀ ਆਪਾਂ ਉਹ ਸੀਕਰੇਟ।
ਰੈਸਪੀ ਵਾਲਾ ਆਇਆ ਨਹੀਂ ਕੱਲ੍ਹ, ਸਾਨੂੰ ਆਪ ਹੀ ਬ੍ਰਹਮੀ ਦਾ ਘੋਲ ਘਲਈਆ ਕਰਨਾ ਪਿਆ ਲੈ ਕੇ। ਸਹਿਜ ਨੇ ਤਾਂ ਇੱਕ ਦੋ ਡੰਡ ਲਾਏ ਭਾਈ ਸਾਰੇ।
ਤਿੰਨ ਲਾਏ ਆ।
ਤਿੰਨ ਲਾਏ।
ਨਹੀਂ ਭਾਈ, ਤਿੰਨ ਲਾਏ ਆ, ਝੂਠ ਨਹੀਂ।
30 ਡੰਡ ਲਾਉਣੇ ਆ। ਓ ਭਰਾਵਾ, 30 ਡੰਡ ਲਾਉਣੇ ਆ, ਜ਼ੀਰੋ ਕੱਟਤੀ ਆ ਨਾਲੋਂ। ਭਾਜੀ ਕਹਿੰਦਾ ਜ਼ੀਰੋ ਨਹੀਂ ਕੱਟਣੀ ਨਾਲੋਂ, 30 ਡੰਡ ਲਾਉਣੇ ਆ।
ਹੈਂ?
ਜੂੰ ਜ਼ੀਰੋ ਕੱਟਤੀ, ਤਿੰਨ ਲਾਤੇ ਆ। ਤੈਨੂੰ ਇਸ ਹਿਸਾਬ ਨਾਲ ਫਿਰ 300 ਕਿਆ ਕਰਨੇ ਪੈਣੇ ਆ।
ਤਿੰਨ ਦੇ ਪਿੱਛੋਂ ਭਾਜੀ ਇੱਕ ਜ਼ੀਰੋ ਕੱਟਣੀ।
ਲਾਉਂਦਾ ਨਹੀਂ ਹੁਣ। ਲੱਗਾ ਲਾਣ। ਅੱਧੇ ਪਿੰਡ ਦੇ ਕੇਲੇ ਖਾ ਗਿਆ, ਹੁਣ ਤੇ ਰੇਸ਼ਾ ਹੋਇਆ ਹੋਇਆ। ਚੱਲ ਚੱਲ, ਸਹੀ ਲਾਉਂਦਾ ਉਦਾਂ ਅੱਜ ਡੰਡ ਭਾਜੀ। ਚੱਲ ਚੱਲ, ਚਾਰ, 10 ਲਾਉਣੇ ਅੱਜ। ਚੱਲ ਚੱਲ, ਊ ਨਹੀਂ, ਪੰਜ। ਭਾਜੀ ਆ ਗਿਆ ਮਗਰ, ਭਾਜੀ ਆ ਗਿਆ ਮਗਰ।
ਭਰਾਵਾ, ਪੰਜ ਮਸਾਂ ਲੱਗੇ ਮੇਰੇ ਕੋਲ ਤਾਂ।
ਭਾਜੀ ਆ ਗਿਆ ਮਗਰ ਸੋਟੀ ਲੈ ਕੇ।
ਮੋਟਰਸਾਈਕਲ ਤੇ ਪੰਜ ਪੰਜ ਬਿਠਾ ਲੈਣਾ।
ਆਹੋ, ਹੁਣ ਤੇ ਕੋਈ ਡੰਡ ਨਹੀਂ ਲੱਗਣ ਦੇ ਹੈਗੇ। ਇੱਥੇ ਲਾ ਦੇ, 10 ਲਾਉਣੇ ਇੱਥੇ। ਭਾਜੀ ਕਹਿੰਦਾ ਕਿਉਂ 10 ਲਾਉਣੇ?
ਲੈ, ਮੈਂ ਕਿਹਾ ਲਾ ਦਿੰਦਾ, ਲਾ ਦਿੰਦਾ।
ਚੱਲ ਚੱਲ, ਸ਼ਾਬਾਸ਼। ਉਹ ਵੇਖ ਤਾਂ ਮੁੰਡੇ ਲਾਉਂਦੇ, ਵੇਖ ਤਾਂ ਉਹਨਾਂ ਵੱਲ ਵੀ ਵੇਖ ਲਿਆ ਕਰ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਜਿਹੜੀ ਤੂੰ ਆਹ ਛਾਲ ਮਾਰਦਾ ਨਾ, ਲਾਉਣੇ ਭਲਵਾਨੀ।
ਨੌਜਵਾਨ ਗੱਲਾਂ ਕਰਦੇ ਹੋਏ।
ਪਟਾ ਲੱਗਾ ਈ ਵਰਨ।
ਚੌਥਾ ਵਾ ਬਾਈ ਸੈੱਟ ਇਹ।
ਬਰਮੀ ਨਹੀਂ ਪਿਆ ਕਰਨੀ ਇਹਨਾਂ ਨੂੰ।
ਕੱਲ ਹੀ ਆਇਆ ਸੀ, ਅੱਜ ਨਹੀਂ ਆਇਆ।
ਆਹ ਕਿਹੜੇ ਨਵੇਂ ਤਰੀਕੇ ਨਾਲ ਲਾਉਂਦੇ ਆ?
ਉਹਨੇ ਕਹਿਣਾ ਭਾਈ ਬੰਦਾ ਦੇ ਦਿਓ। ਸਾਰਾ ਲਿਬੜੀ ਜਾਂਦਾ, ਕੀ ਗੱਲ ਆ?
ਖਿੱਚ ਕੇ, ਖਿੱਚ ਕੇ। ਭਾਜੀ, ਏਦਾਂ ਸਹਿਜ ਨਾਲ ਮਜ਼ਾਕ ਨਾ ਕਰੋ, ਇਹ ਨਾ ਹੋਵੇ ਤੁਹਾਡਾ ਮੋਟਰਸਾਈਕਲ ਇਹਨੇ ਘੇਰਿਆ ਹੋਵੇ।
ਉਹ ਕਾਹਤੋਂ ਯਾਰ, ਕਿੱਥੇ ਘੇਰਿਆ ਮੈਂ ਭਾਈ? ਭਾਈ।
ਰੋਡ ਦੇ ਉੱਤੇ ਨਾ ਗਾਂਹ ਜਾਣ ਦਵੇ ਭਰਾਵਾ।
ਭਾਜੀ ਨੇ ਜਾਣਾ ਦੂਰ, ਭਾਜੀ ਵੇਖ ਲਓ ਜੇ ਪੰਗਾ ਲਿਆ।
ਭਾਜੀ, ਇਹ ਬਦਮਾਸ਼ੀ ਕਰਦਾ।
ਭਾਈ, ਮੈਂ ਨਹੀਂ ਇਹਨਾਂ ਨੂੰ, ਤੁਹਾਨੂੰ ਨਹੀਂ ਘੇਰਦਾ।
ਕਿਉਂ, ਸਾਨੂੰ ਘੇਰੂੰਗਾ? ਪਿੰਡ ਦਿਆਂ ਨੂੰ ਘੇਰੂੰਗਾ?
ਨਹੀਂ, ਮੈਂ ਕਿਸੇ ਨੂੰ ਨਹੀਂ।
ਕਹਿੰਦਾ ਭਾਈ ਦਾ ਮੋਟਰਸਾਈਕਲ ਘੇਰਨਾ ਅੱਜ। ਲਾਲੇ ਕਹਿੰਦਾ ਸੀ ਨਾ ਆਪਾਂ ਨੂੰ ਕੱਲ੍ਹ।
ਉਹਨੇ ਤਾਂ ਗੱਲ ਚੁੱਕਣੀ ਆ ਤੇ ਤੂੰ ਤਾਂ ਹਟ ਜਾ।
ਕਹਿੰਦਾ ਇਹ ਕਹਿੰਦਾ ਭਾਈ ਨੂੰ ਘੇਰਨਾ ਵਾ, ਕਹਿੰਦਾ ਭਾਈ ਨੂੰ ਚਾਹ ਪਿਲਾ ਪਿਲਾ ਕੇ।
ਗਲਤੀ ਮੰਨ ਲੈਣਾ ਵਾ, ਦੇ ਲਾ
ਭਾਈ ਰਹਿਣ ਦੇ ਭਾਈ, ਨਹੀਂ ਘੇਰਦਾ।
ਕਹਿੰਦਾ ਭਾਜੀ ਮਿਹਨਤ ਬਹੁਤ ਲਵਾਉਂਦਾ, ਕਹਿੰਦਾ ਇੱਕ ਵਾਰੀ ਘੇਰਨਾ।
ਇਹਨੇ ਏਦਾਂ ਵੀ ਕਿਹਾ ਵਾ ਵੀ ਭਾਜੀ ਨੂੰ ਮੈਂ ਹੀ ਰੋਜ਼ ਚਾਹ ਪਿਲਾਵਾਂ।
ਉਹ ਚੱਲ ਝੂਠਿਆ।
ਦੱਸ ਅਮਨ।
ਭਾਈ ਝੂਠ ਬੋਲਦਾ, ਲਾਲਾ ਤਾਂ ਅੱਗੇ ਵੀ ਗੱਲ ਚੱਕਦਾ ਇਹਦਾ ਤਾਂ ਅੱਗੇ ਵੀ।
ਤੇ ਤੂੰ ਹੁਣ ਭਾਜੀ ਨੂੰ ਘੇਰੀਂ ਨਾ ਭਾਜੀ, ਭਰਾਵਾ ਮਸਾਂ ਹੀ ਲਿਆਂਦਾ, ਇੱਥੇ ਆਉਂਦਾ ਵਾ।
ਭਰਾਵਾ ਯਾਰ ਨਹੀਂ।
ਨਹੀਂ ਤੇ ਕੱਲ੍ਹ ਬਾਅਦ ਹੀ ਕਿੱਦਾਂ ਝੋਕ ਲਵਾਈ ਸੀ ਪੱਠਿਆਂ ਵਾਲੀ ਰੇਹੜੀ ਦੇ ਸਾਹਮਣੇ।
ਹੁਣ ਕਲੱਚ ਨਹੀਂ ਛੱਡਣਾ ਸੀ।
ਉਹ ਐ ਕਰਤਾ ਪੁੱਠਾ।
ਸਹਿਜ ਦੇ ਡਾਂਡੇ ਵੇਖੋ, ਚੱਲ।
ਆਹ ਕੀ ਕੀਤਾ ਵਾ? ਡੰਡ ਤੇ ਲਾਇਆ ਨਹੀਂ।
ਕਿਉਂ ਨਹੀਂ ਲਾਇਆ?
ਸੋਟੀ ਵੀ ਆ ਗਈ ਮਗਰੋਂ ਵੇ।
ਕੀ ਹੋ ਗਿਆ ਭਾਈ?
ਲਾ ਫਿਰ।
ਲਾਉਣਾ ਲਾਉਂਗਾ।
ਚੱਲ ਚੱਲ ਲਾ ਲਾ ਲਾ, ਬਹਿ ਜਾ, ਬਹਿ ਜਾ, ਬਹਿ ਜਾ।
ਹੁਣ ਕਿੱਦਾਂ ਪੂਰਾ ਲੱਗਾ? ਡੰਡ ਡੰਡ ਨਹੀਂ ਲਾਇਆ।
ਚੱਲ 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 ਲਾ ਬਈ, ਤਾਂ ਮੇਰੇ ਵੱਲ ਕੀ ਦੇਦਾ।
ਚੱਲ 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 ਚੱਲ, ਸ਼ਾਬਾਸ਼, ਚੱਲ। ਉਹ ਵੀ ਅੱਗੇ ਕਿੱਦਾਂ ਮੁੰਡੇ ਲਾਉਂਦੇ, ਉਦਾਂ ਲਾ ਸੈੱਟ।
ਲੱਤਾਂ ਖੋਲ ਕੇ ਰੱਖਿਆ ਕਰੋ। ਚੱਲ ਚੱਲ, ਖੜਾ ਕੀ ਕਰਦਾ? ਚੱਲ।
ਚੱਲਦਾ ਰਹੋ।
36 ਦੀ ਟਰਬੋ ਪੜ ਗਈ ਆ। ਆ ਜਦੋਂ ਸੈੱਟ ਆਉਂਦਾ ਭਾਈ ਦੇ ਮੂੰਹ ਵੱਲ ਹੀ ਵੇਖਣ ਲੱਗ ਪੈਂਦੇ ਸਾਰੇ। ਭਾਜੀ, ਕੀ ਚੱਕਰ ਆ?
ਗਰਮੀ ਜ਼ਿਆਦੀ ਹੈ ਨਾ।
ਹੈਂ? ਹਜੇ ਭਾਜੀ ਸੂਰੀਏ ਦੇਵ ਆਏ ਵੀ ਨੇ ਕਿਤੇ, ਗਰਮੀ ਹੋ ਵੀ ਗਈ ਹੈ।
ਗਰਮੀ ਜ਼ਿਆਦੀ। ਹੋਰ ਕੀ ਯਾਰ।
ਚੱਲ ਚੱਲ ਝੋਟਿਆ ਲਾ ਲਿਆ।
ਬਸ ਝੋਟਾ
ਬਸ ਜਿਹੜੀ ਤੁਸੀਂ ਮੈਚਿੰਗ ਕਰਕੇ ਆਉਣਾ ਨਾ ਤੂੰ ਤੇ ਸਹਿਜ।
ਝੋਟਾ ਝੋਟਾ ਕਰੀ ਨਾ, ਸਾਰੀ ਉਮਰ ਪਹੂ ਹੀ ਬਣਾ ਕੇ ਰੱਖਣਾ ਸਾਨੂੰ, ਬੰਦੇ ਵੀ ਬਣ ਲੈਣ ਦੋ।
ਚੱਲ ਬੱਕਰੀ ਕਹਿ ਦਿੰਦਾ ਵਾ।
ਉਹ ਬਹੁਤ ਸਾਰੀ ਅਰਸ਼ਾਂ ਦੀ ਪਰੀ ਆ।
ਦੀਪੇ ਉੱਠਦਾ ਕਾ ਤੋ ਓਏ? ਇੱਧਰ ਆ ਓਏ, ਇੱਧਰ ਆ।
ਉਹ ਬਿੱਲਾ ਜਾਂਦਾ ਹੀ ਬੁੱਕਦਾ।
ਬਿੱਲਾ ਫਿਰ ਫਾਰਮ ਚ ਆ। ਨਹੀਂ, ਬਿੱਲਾ ਲਾਉਂਦਾ ਵੀ ਮਿਹਨਤ ਸਾਰੀ ਆ।
ਬਿੱਲਾ ਫੁੱਲ ਫੜਾਕੇ ਲਾਉਂਦਾ ਈ ਲਾਲੇ ਹੁਣੀ। ਉਹ ਪਹੁੰਚ ਗਿਆ ਬਿੱਲਾ। ਏ ਉਹ ਚੱਕ।
ਚੱਲ ਚੱਲ ਸ਼ਰਨੇ ਚਲੋ, ਬਹੁਤ ਛੁੱਟੀਆਂ ਕੀਤੀਆਂ, ਮਹੀਨੇ ਬਾਅਦ ਆਇਆ।
ਰੋਜ਼ ਗੇੜੀ ਲਾਉਣੀ ਪੈਂਦੀ।
ਝੂਠ।
ਕਿੰਨੀਆਂ ਵਾ?
ਭਾਈ ਕੋਈ ਵੀ ਨਹੀਂ,
ਨਹੀਂ ਤਾਂ ਉਦਣ ਇੱਥੇ ਕੀ ਕਹਿੰਦਾ ਸੀ?
ਖੜ ਕੇ ਕਾਹਤੋਂ ਨੀ ਗੱਲ ਸੰਗੀ ਜਾਂਦਾ।
ਕੋਈ ਵੀ ਨਹੀਂ ਵਰਤਦਾ।
ਭਾਜੀ ਵੇਖ ਲਾ, ਕਹਿੰਦਾ ਮੈਂ ਇੱਧਰ ਆ, ਇੱਧਰ ਗੱਲ ਕਰ।
ਨਹੀਂ ਓਏ, ਉਹ ਨਿੰਦੀ ਕੇ ਹਰਸ਼ ਨੂੰ ਉਦਣ ਕੀ ਕਿਹਾ ਸੀ?
ਕਹਿੰਦਾ ਭਾਜੀ ਮੈਂ ਕਹਿੰਦਾ ਹੁਣ ਤਾਂ ਮਿਹਨਤ।
ਨਿੰਦੀ ਕੇ ਹਰਸ਼ ਨੂੰ ਉਦਣ ਕਿਹਾ ਸੀ, ਕੀ ਕਿਹਾ ਸੀ?
ਮੈਂ ਕੀ ਕਿਹਾ ਸੀ?
ਕਰ ਲੈ ਚੇਤਾ,
ਕੀ ਕਿਹਾ ਸੀ?
ਚੇਤਾ ਕਰ ਹੁਣ।
ਭਾਜੀ ਇਹ ਕਹਿੰਦਾ ਮੈਂ ਮਿਹਨਤ ਪਤਾ ਕਾਹਤੋਂ ਲਾਉਣਾ ਹੁੰਦਾ? ਕਹਿੰਦਾ ਮੇਰੀ ਸਹੇਲੀ ਕਹਿੰਦੀ ਤੇਰਾ ਢਿੱਡ ਬਹੁਤ ਵੱਡਾ।
ਭਾਂ ਜੀ ਹੋ ਗਏ ਉਹਨੇ ਝੂਠ।
ਉਹ ਕਹਿੰਦੀ ਪਤਲਾ ਹੋਊਗਾ ਤੇ ਫੇਰ ਤੇਰੇ ਨਾਲ ਗੱਲ ਕਰਨੀ, ਕਹਿੰਦੀ ਨਹੀਂ ਸੀ ਉਦਣ।
ਓਏ, ਉਹ ਝੂਠ ਤੇ ਲੱਗਨੇ ਮਾਰਦਾ।
ਉਦਾਂ ਉਹ ਕਹਿੰਦੀ ਹੈਗਾ ਪੋਲਾ ਜਿਹਾ ਵਾ, ਸੋਹਣਾ ਬਹੁਤ ਆ, ਪਰ ਕਹਿੰਦੀ
ਮੁਗਲਾ ਹੀ ਆ ਗੋਲ ਗੱਪੇ ਵਰਗਾ ਨਾ।
ਚੱਲ ਝੂਠ ਬੋਲ।
ਨਹੀਂ, ਤੁਹਾਡੇ ਘਰੇ ਜਾ ਕੇ ਇਹਨੇ ਕੀ ਕਿਹਾ ਸੀ?
ਕਿਹਨੇ?
ਇਹਦੇ ਅਮਨ ਕੇ ਘਰੇ
ਅਮਨ ਕੇ ਘਰੇ ਮੈਂ ਕਦੋਂ ਗਿਆ?
ਗਿਆ ਵਾਂ ਤੇ ਝੂਠ।
ਨਹੀਂ ਗਿਆ। ਤੂੰ ਵਿਆਹ ਤੇ ਗਿਆ, ਉਹ ਜੇ ਗੁਰਦੁਆਰੇ ਸੀ।
ਤੇ ਕੀ ਚੋਰੀ ਕੀਤਾ ਸੀ?
ਕੀ ਚੋਰੀ ਕੀਤਾ?
ਤੇ ਫੇਰ ਖਾਣ ਪੀਣ ਗਿਆ ਸੀ ਚੋਰੀ ਤੇ ਤੈਨੂੰ ਆਤਾ।
ਦੱਸ ਦੇ।
ਉਹ ਫਿਰ
ਸਾਲਿਆ ਜਿਹੜੀਆਂ ਪੇਸਟੀਆਂ ਲੱਗੀਆਂ ਚੱਕ ਕੇ ਡੱਬਾ।
ਉਹ ਚੱਲ ਚੱਲ ਰਹਿਣ ਦੇ, ਤੂੰ ਤਾਂ ਗੱਲ ਚੁੱਕਣੀ ਹੁੰਦੀ ਹੈ।
ਅਮਨ ਦੇ ਘਰ ਵਾਲੀ ਨੂੰ ਜਾ ਕੇ ਕਿਹਾ, ਦੀਦੀ ਇਹ ਮੇਰੀਆਂ ਵੀਡੀਓ ਬਹੁਤ ਬਣਾਉਂਦਾ, ਇਹਦਾ ਫੋਨ ਲੁਕੋ ਲਓ।
ਕਿਹਾ ਸੀ, ਇਦਾਂ ਕਿਹਾ ਸੀ ਨਾ।
ਏਦਾਂ ਤਾਂ ਕਿਹਾ ਸੀ ਬਸ।
ਤੇ ਫਿਰ ਮੰਨਦਾ ਕਿਉਂ ਨਹੀਂ?
ਯਾਰ ਮੈਂ ਤੂੰ ਇਹ ਗੱਲ ਕਹੀ ਆ ਮੈਨੂੰ।
ਲਾਲਾ ਗੱਲ ਚੁੱਕਣਾ। ਪਤਾ ਨਹੀਂ।
ਆ ਇੰਦਰ ਮੋਹਨ ਓਏ, ਆ ਤੇਰੀਆਂ ਸ਼ਿਕਾਇਤਾਂ ਲਾਉਣ ਡਿਆ ਵਾ ਭਾਈ।
ਓ ਭਾਜੀ ਐਵੇਂ।
ਪੁੱਛ ਇਹਨੂੰ ਮਾੜਾ।
ਨਹੀਂ ਭਾਜੀ, ਮੈਂ ਤਾਂ ਭਾਜੀ ਨਾਲ ਗੱਲ ਕਰਦਾ।
ਸ਼ਾਬਾ ਇੰਦਰ, ਸ਼ਾਬਾ, ਚੱਲ ਭਾਜੀ। ਸ਼ਾਬਾਸ਼ ਇੰਦਰ, ਸ਼ਾਬਾਸ਼।
ਰਹਿਣ ਹੀ ਦੋਗੇ।
ਚੱਲ, ਆਹ ਕੰਮ ਨਾ ਕਰੋ। ਇੱਥੇ ਲਾ ਦੇ 15 ਹੁਣ। ਨਹੀਂ, ਚੱਲ।
ਇੰਦਰ, ਥਾਪੀ ਮਾਰਨੀ ਖੜ ਕੇ, ਇੱਥੇ ਖੜ ਜੀਂ। ਸਿੱਧਾ ਖੜ, ਸਿੱਧਾ। ਇਹ ਓ ਚੱਕ। ਹਵਾ।
ਚੈਨ ਕੁੱਪੀ ਲਿਆਉਣੀ ਪੈਂਦੀ।
ਤੇ ਲੈ ਕੇ ਇਹਨੂੰ ਐਂਡ ਤਾਈਂ ਜਾਣਾ ਹੁਣ।
ਹਾਂ।
ਚੱਲ।
ਧੱਕਾ ਕਰਨਾ ਪੂਰਾ।
ਲਾਲਾ ਹੀ।
ਲਾ ਲਿਆ, ਪਾ ਲਿਆ।
ਸੋਟੀ ਵੇਖ ਕਿਹਦੇ ਹੱਥ 'ਚ ਆ, ਸੋਟੀ ਦੇਖ।
ਤੂੰ ਫੜਾਈ, ਹੁਣ ਮੈਂ ਵੇਖ ਲਿਆ।
ਚੱਲ। ਪ੍ਰਧਾਨ ਚੱਕ ਮਾ ਹੁੰਦਾ ਮਗਰੋਂ। ਕੀ ਗੱਲ ਆ, ਬਹਿ ਗਿਆ ਹੁਣ?
ਭਾਰਾ ਹੀ ਕਮੋਡੋ ਡਰੈਗਨ ਆ ਇਹ।
ਚੱਲ, ਬਿੱਲਾ ਲੱਗਾ ਚੱਕਣ।
ਵੇਟ ਭਾਈ, ਮੈਂ ਕਹਿੰਦਾ ਸਾਡੇ ਲੱਤਾਂ ਲੱਤਾਂ 65 65 ਕਿਲੋ ਦੀਆਂ ਹੈਗੀਆਂ।
ਲਾਲ ਕੁੱਪੇ ਤੱਕ ਹੀ ਲੈ ਜਾ।
ਜ਼ਿਆਦਾ ਯਾਰ ਭਾਈ।
ਕਿਹੜੇ ਲਾਲ ਤਾਈਂ?
ਹੈਗਾ, ਹੈਗਾ ਇੰਨਾ ਕੁ।
ਚੱਲ, ਚੱਲ।
65 ਕਿਲੋ ਨਹੀਂ, 70 ਕਿਲੋ।
ਚੱਲ, ਚੱਲ, ਲਾਲਾ ਝੋਟਾ ਵੇਖ ਲਾ, ਸਾਰਿਆਂ ਨੂੰ ਮੂਹਰੇ ਜਾਣ ਡਿਆ ਈ ਝੋਟਾ। ਚੱਲ ਲਾਲ ਤਾਈਂ ਜਾਣਾ ਵਾ। ਆ ਗਿਆ ਲਾਲ, ਆ ਗਿਆ। ਹਾਏ।
ਓਹੋ, ਇਹ ਉਹ ਕੌਣ ਆ?
ਡੈਡੀ ਆ ਇਹਦਾ।
ਨਹੀਂ ਗਾ ਭਾਜੀ।
ਚੱਲ। ਤੋਰ ਸਾਲੇ, ਤੋਰ ਦਾ।
ਚੱਲ, ਚੱਲ।
ਚੱਲ, ਚੱਲ, ਚੱਲ। ਲਾਲਿਆ, ਨਾ ਮਾਰ ਸੋਟੀ।
ਲੈ ਵੀ ਇਹਨੂੰ।
ਪਰ ਸਾਈਜ਼ ਜ਼ਿਆਦਾ ਗਾ ਨਹੀਂ।
ਕਿਉਂ ਬਈ?
ਸਵਰਾਜ ਵਾਲਾ ਗੇਅਰ ਪਾਇਆ ਨਿੱਕਾ ਜਿਹਾ।
ਬਸ ਇੰਨੀ ਜਾਨ ਸੀ।
ਹਾਂ।
ਤੇ ਤੂੰ ਗਈ ਇੱਥੋਂ ਦਾ।
ਕਿਉਂ ਇੱਥੋਂ ਤਾਈਂ?
ਆ ਲੈ ਚੱਕ। ਮੰਨਦਾ ਚੋਬਰ।
ਉਹਨਾਂ ਨਾਲ ਲਾਉਣੇ ਯਾਰ। ਕਰਤਾ ਮੋਟਰਸਾਈਕਲ ਖਰਾਬ।
ਹਾਂਜੀ, ਹਾਂਜੀ ਭਾਜੀ, ਕਰਤਾ ਸਹਿਜ ਨੇ ਖਰਾਬ।
ਭਈਆ, ਇਹਨੇ ਪਲੱਗ ਪਲੁੱਗ ਲਾ ਕੇ ਕਰਤੇ ਖਰਾਬ।
ਅੱਗ ਲਾਤੀ ਮੋਟਰਸਾਈਕਲ ਨੂੰ। ਤੈਨੂੰ ਕਿਹਾ ਨਾ ਦਿਆ ਕਰੋ ਇਹਨੂੰ ਮੋਟਰਸਾਈਕਲ, ਉਹ ਕੰਮ ਕਰਤਾ ਕਿ ਨਹੀਂ ਬਿੱਲਿਆ?
ਯਾਰ ਨਾ ਮਾਰ ਲਾ ਲਿਆ। ਹੁਣ ਹੋਊ।
ਮੋਟਰਸਾਈਕਲ ਖਰਾਬ ਕੀਤਾ ਵਾ।
ਕਿੱਥੇ ਕੀਤਾ?
ਤੇ ਤੂੰ ਹੀ ਕੀਤਾ ਵਾ।
ਚੱਲ ਗਾ।
ਪੈਸੇ ਲਿਆ ਘਰੋਂ ਜਾ ਕੇ।
ਕਿਉਂ ਲਿਆਵਾਂ ਪੈਸੇ?
ਕਿ ਅੱਜ ਸਟਾਰਟ ਕਾਹਤੋਂ ਨਹੀਂ ਹੁੰਦਾਗਾ?
ਲਾਈਟਾਂ ਹੀ ਲਵਾਉਣੀਆਂ ਇਹਨੇ, ਸੂਤ ਥੋੜੀ ਨਾ ਕਰਾਉਣਾ।
ਕੌਣ ਹੈ ਇਹ?
ਕਾਸ਼।
ਕਾਸ਼ ਨਵਾਂ ਲਿਆ ਮੋਟਰਸਾਈਕਲ? ਤੇ ਫਿਰ ਸਹਿਜ ਨੂੰ ਕਾਹਤੋਂ ਫੜਾਇਆ? ਖਰਾਬ ਹੀ ਹੋਣਾ ਸੀ। ਅੱਗ ਲਾ ਕੇ ਰਾਤੀ ਦੇ ਮੋਟਰਸਾਈਕਲ ਨੂੰ ਖਰਾਬ ਕਰਦਾ ਬਾਂਦਰ ਆਇਆ।
ਮੈਂ ਨਹੀਂ ਕੀਤਾ।
ਹੋਰ ਕਿਹਨੇ ਕੀਤਾ ਵਾ?
ਮੈਂ ਨਹੀਂ ਕੀਤਾ, ਮੈਂ ਉਹਦੇ ਮੋਟਰਸਾਈਕਲ ਨੂੰ ਹੱਥ ਨਹੀਂ ਲਾਇਆ।
ਤੂੰ ਪਲੱਗ ਲਾਇਆ ਸਵੇਰੇ ਆ ਕੇ।
ਚੱਲ ਗਾ।
ਕਿੱਥੇ ਜਾਵਾਂ? ਕਿੱਥੇ ਜਾਵਾਂ?
ਭਰਾਵਾ, ਮੈਂ ਕਿਹਾ ਕਿੱਥੇ ਪਲੱਗ ਲਾਇਆ ਵਾ।
ਕਿੱਥੇ ਜਾਵਾਂ?
ਯਾਰ ਨਹੀਂ ਲਾਇਆ ਪਲੱਗ।
ਨਹਾਉਣ ਜਾਣਾ ਵਾ?
ਆਹ
ਤੇ ਬਾਅਦ ਚ ਅਸੀਂ ਜੂਸ ਨਹੀਂ ਪਿਆਉਣਾ ਬਿੱਲ ਦਾ।
ਮੈਂ ਆਉਂਗਾ।
ਕਿਉਂ ਆਉਂਗਾ?
ਮੈਂ ਆਇਆ।
ਬਹੁਤ ਮਿਹਨਤ ਲਾਈ ਆ ਤੂੰ ਅੱਜ।
ਹਾਂ, ਲਾਈ।
ਕੋਈ ਮਿਹਨਤ ਨਹੀਂ ਲਾਈ ਲਈ।
ਕਿਉਂ ਨਹੀਂ ਲਾਈ?
ਭਾਈ ਦੱਸਿਓ, ਸਹਿਜ ਨੇ ਲਾਈ ਮਿਹਨਤ? ਹਾਂ ਦੱਸ ਹੁਣ। ਭਾਜੀ ਮੁੱਕਰ ਗਿਆ ਈ ਓ।
ਨਹੀਂ ਚੱਲਦੀ।
ਤੂੰ ਇੰਗਲੈਂਡ ਦਾ ਝੰਡਾ ਕਾਹਤੋਂ ਲਾਇਆ? ਤੁਹਾਡਾ ਬਾਹਰ ਗਿਆ ਕੋਈ ਇੰਗਲੈਂਡ 'ਚ?
ਹਾਂ।
ਕੌਣ ਗਿਆ?
ਮਾਸੀ।
ਵੇਦ ਬੰਦਾ ਵਾ ਗੋਲਾ ਤੁਹਾਡਾ ਤਾਂ ਇੰਗਲੈਂਡ ਉੱਥੇ ਗਿਆ ਵਾ।
ਕੈਨੇਡਾ।
ਕੈਨੇਡਾ ਗਿਆ। ਤੂੰ ਕਿੱਥੇ ਜਾਣਾ?
ਮੈਂ ਅਮਰੀਕਾ।
ਅਮਰੀਕਾ ਜਾਣਾ? ਅਮਰੀਕਾ ਜਾਣਾ ਤੂੰ? ਭਾਜੀ ਪੁੱਛਦਾ ਕਿੱਥੇ ਜਾਣਾ?
ਅਮਰੀਕਾ।
ਡੌਂਕੀ ਲਾ ਕੇ ਕੋਦਾਂ?
ਉਦਾਂ।
ਉਦਾਂ ਤੈਨੂੰ ਕਿਹੜਾ ਲੈ ਜੂ, ਐਡਾ ਢਿੱਡ ਤੇਰਾ।
ਜਹਾਜ਼ ਨਹੀਂ ਉੱਡਣ। ਯਾਰ ਸਾਨੂੰ ਕਾਹਤੇ ਲੈ ਚੱਕ ਲਿਆ ਹਾਂ ਯਾਰ ਗਲਾਸ।
ਜਹਾਜ਼ ਉੱਡੂ ਕਿ ਨਹੀਂ? ਹਾਂਜੀ, ਅੱਜ ਦਾ ਆਪਣਾ ਵਲੌਗ ਹੋ ਗਿਆ ਸਮਾਪਤ ਤੇ ਅੱਜ ਦੀ ਮਿਹਨਤ ਵੀ ਹੋ ਗਈ ਆਪਣੀ ਖਤਮ। ਤੇ ਅੱਜ ਗਰਮੀ ਬਹੁਤ ਹੀ ਜ਼ਿਆਦਾ ਗਰਮੀ ਸੀਗੀ ਤੇ ਜਿਹਦਾ ਕਰਕੇ ਮਿਹਨਤ ਵੀ ਬਹੁਤ ਘੱਟ ਲੱਗੀ ਹੈ ਤੇ ਡੰਡਾ ਵਾਲੀ ਮਿਹਨਤ ਸੀ ਤੇ ਗਰਮੀ ਬਹੁਤ ਹੀ ਜ਼ਿਆਦਾ ਗਰਮੀ ਸੀਗੀ। ਤੇ ਮੁੰਡੇ ਧੰਨ ਦੇ ਆ ਜਿਹੜੇ ਮਿਹਨਤ ਲਾਉਂਦੇ ਆ। ਤੇ ਅੱਜ ਹੱਦੋਂ ਵੱਧ ਕੇ ਗਰਮੀ ਹੋ ਜਾਂਦੀ ਆ ਸਵੇਰੇ ਸਵੇਰੇ। ਚਲੋ ਜਿੰਨੀ ਕੁ ਚਿਰ ਮੌਸਮ ਸਹੀ ਰਹਿੰਦਾ, ਓਨਾ ਚਿਰ ਮਿਹਨਤ ਸਹੀ ਲੱਗਦੀ, ਜਦੋਂ ਥੋੜ੍ਹੀ ਧੁੱਪ ਚੜ੍ਹ ਜਾਂਦੀ ਆ ਉਦੋਂ ਬਹੁਤ ਕੰਮ ਖਰਾਬ ਹੁੰਦਾ ਵਾ। ਸੋ ਅੱਜ ਸਾਡੇ ਕੋਲ ਜਿੰਨੀ ਕੁ ਮਿਹਨਤ ਲੱਗੀ ਤੇ ਅੱਜ ਉਨੀ ਕੁ ਮਿਹਨਤ ਲਾ ਕੇ ਤੇ ਅੱਜ ਵਲੌਗ 'ਚ ਪਾ ਰਹੇ ਆ। ਜਿਹੜੇ ਵੀਰ ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇਦਾਂ ਹੀ ਸਪੋਰਟ ਕਰੋ ਤਾਂ ਜੋ ਤੁਹਾਨੂੰ ਅਸੀਂ ਨਵੇਂ ਤੋਂ ਨਵਾਂ ਆਪਦਾ ਵਰਕਆਊਟ ਦਿਖਾ ਸਕੀਏ, ਮੁੰਡੇ ਕਿਸ ਤਰ੍ਹਾਂ ਮਿਹਨਤ ਲਾਉਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਵੀ, ਤਾਂ ਜੋ ਹੋਰ ਅੱਗੇ ਆਉਣ ਵਾਲੀ ਪੀੜ੍ਹੀ ਤੇ ਆਪਣੀਆਂ ਵੀਡੀਓ ਪਹੁੰਚਣ ਤੇ ਤਾਂ ਜੋ ਮੁੰਡੇ ਹੋਰ ਮੋਟੀਵੇਟ ਹੋ ਸਕਣ ਕਿ ਕਿਸ ਤਰ੍ਹਾਂ ਦੇ ਮੁੰਡੇ ਉੱਠ ਕੇ ਸਵੇਰੇ ਸਵੇਰੇ ਮਿਹਨਤ ਲਾਉਂਦੇ, ਕਿ ਅਸੀਂ ਵੀ ਮਿਹਨਤ ਵੱਲ ਜ਼ੋਰ ਪਾਈਏ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਸਾਡਾ ਵਲੌਗ ਵੇਖਦੇ ਆ ਤੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।